ਅੱਜ ਬਣਾਇਆ ਜੀ Karahi paneer, ਜਿਹੜਾ ਕਿ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸੀਗਾ ਤੇ ਬਣ ਵੀ ਸੌਖੇ ਜਿਹੇ ਤਰੀਕੇ ਨਾਲ ਹੀ ਗਿਆ ਸੀ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਜਿਹੜੇ ਪਨੀਰ ਉਹਦੇ ਪੀਸ ਕੱਟ ਲਾਂਗੇ। ਗੈਸ ਔਨ ਕਰਤਾ ਜੀ, ਕੜਾਹੀ ਵਿੱਚ ਪਾਵਾਂਗੇ ਜੀ ਆਪਾਂ ਘਿਓ ਇੱਕ ਚਮਚ ਪਾ ਕੇ, ਤੇ ਜਿਹੜੇ ਆਪਾਂ ਕੱਟੇ ਹੋਏ ਨੇ ਜੀ ਪਨੀਰ ਦੇ ਟੁਕੜੇ, ਉਹਨਾਂ ਨੂੰ ਆਪਾਂ ਇਹਦੇ ਵਿੱਚ ਪਕਾ ਲਾਂਗੇ ਜੀ। ਮਤਲਬ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਕਰ ਲੈਣਾ ਗਾ। 3-4 ਮਿੰਟ ਵਾਸਤੇ ਆਪਾਂ ਮੀਡੀਅਮ 'ਤੇ ਰੱਖ ਕੇ ਇਹਨਾਂ ਨੂੰ ਪਕਾ ਲੈਣਾ ਗਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਗਾ। ਘਿਓ ਵੈਸੇ ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਗਾ। ਤੇ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਨੇ ਜੀ, ਇਹਦੇ ਵਿੱਚ ਆਪਾਂ ਲਏ ਹੋਏ ਨੇ ਸ਼ਿਮਲਾ ਮਿਰਚ ਤੇ ਪਿਆਜ਼। ਇਹਦੀ ਥਾਂ ਆਪਾਂ ਮਟਰ ਵੀ ਪਾ ਸਕਦੇ, ਜਿਵੇਂ ਮਟਰ ਪਨੀਰ ਬਣਾਉਂਦੇ ਹੈਗੇ। ਤੇ ਵੈਸੇ ਜਿਹੜੀ ਸ਼ਿਮਲਾ ਮਿਰਚ ਪਾ ਕੇ ਜਿਹੜੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਹੁਣ ਆਪਾਂ ਜਦੋਂ ਇਹ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਸੀ ਤਾਂ ਆਪਾਂ ਇਹਨੂੰ ਬਾਹਰ ਕੱਢ ਲਿਆ ਸੀਗਾ। ਉਸੇ ਪੈਨ 'ਚ ਹੀ ਆਪਾਂ, ਉਸੇ ਕੜਾਹੀ 'ਚ ਆਪਾਂ ਪਾਉਣੀਆਂ ਜਿਹੜੀਆਂ ਸਬਜ਼ੀਆਂ ਕੱਟੀਆਂ ਹੋਈਆਂ ਨੇ, ਜਿਨ੍ਹਾਂ ਦੇ ਆਪਾਂ ਇਸ ਪ੍ਰਕਾਰ ਪੀਸ ਕੱਟੇ ਨੇਗੇ। ਲੰਮੇ ਵੀ ਕੱਟ ਸਕਦੇ ਹਾਂ ਤੇ ਇਸ ਪ੍ਰਕਾਰ ਵੀ ਆਪਾਂ ਬਣਾ ਸਕਦੇ ਹਾਂ। ਤੇ ਇਹਨਾਂ ਨੂੰ ਵੀ ਆਪਾਂ 3-4 ਮਿੰਟ ਵਾਸਤੇ ਪਕਾ ਲਾਂਗੇ, ਨਰਮ ਕਰ ਲੈਣਾ ਇਹਨਾਂ ਨੂੰ। ਵੈਸੇ ਤਾਂ ਆਪਾਂ ਇਹਨਾਂ ਨੂੰ ਪਾਣੀ 'ਚ ਵੀ ਪਕਾਵਾਂਗੇ, ਪਰ ਇੱਥੇ ਵੀ ਇਹ ਮਤਲਬ ਅੱਧ ਪੱਕੀਆਂ ਹੀ ਹੋਣੀਆਂ ਚਾਹੀਦੀਆਂ ਨੇ, ਇਸ ਕਰਕੇ 3-4 ਮਿੰਟ ਵਾਸਤੇ ਇਹਨੂੰ ਮੀਡੀਅਮ 'ਤੇ ਰੱਖ ਕੇ ਆਪਾਂ ਪਕਾ ਲੈਣਾ ਗਾ। ਰੋਸਟ ਵਧੀਆ ਤਰੀਕੇ ਨਾਲ ਕਰ ਲੈਣਾ। ਇਸ ਪ੍ਰਕਾਰ ਥੋੜ੍ਹਾ ਥੋੜ੍ਹਾ ਕਲਰ ਜਿਹੜਾ ਇਹਨਾਂ ਦਾ ਚੇਂਜ ਹੋ ਗਿਆ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਪਲੇਟ 'ਚ ਕੱਢ ਲਾਂਗੇ ਜੀ। ਤੇ ਇਸੇ ਕੜਾਹੀ 'ਚ ਜਿਹੜੇ ਆਪਾਂ ਮਸਾਲੇ ਆ ਜੀ ਉਹ ਤਿਆਰ ਕਰੇ ਹੋਏ ਨੇ, ਜਿਵੇਂ ਅਦਰਕ ਲਸਣ ਦਾ ਪੇਸਟ, ਟਮਾਟਰ ਦੀ ਆਪਾਂ ਪਿਊਰੀ ਬਣਾ ਲਈ ਸੀਗੀ ਤੇ ਬਰੀਕ ਬਰੀਕ ਜਿਹੜੇ ਉਹ ਪਿਆਜ਼ ਵੀ ਕੱਟ ਲਏ ਸੀ। ਥੋੜ੍ਹਾ ਜਿਹਾ ਆਪਾਂ ਘਿਓ ਇਹਦੇ ਵਿੱਚ ਹੋਰ ਪਾ ਲੈਣਾ ਤੇ ਇਹਨੂੰ ਆਪਾਂ ਗਰਮ ਹੋਣ ਦੇਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਜੀਰੇ ਦਾ। ਇਹਦੇ ਵਿੱਚ ਆਪਾਂ ਸੁੱਕਾ ਧਨੀਆ, ਤੇਜ਼ ਪੱਤਾ, ਲੌਂਗ ਪਾ ਸਕਦੇ ਹਾਂ, ਪਰ ਉਹਦਾ ਆਪਾਂ ਮਸਾਲਾ ਪਹਿਲਾਂ ਹੀ ਬਣਾ ਚੁੱਕੇ ਆਂਗੇ ਤੇ ਇਸ ਕਰਕੇ ਮੈਂ ਪਾਇਆ ਨਹੀਂ। ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਜੇਕਰ ਨਹੀਂ ਮਸਾਲਾ ਹੈਗਾ ਤਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼, ਤੇ ਇਹਨਾਂ ਦਾ ਵੀ ਜਿਹੜਾ ਕਲਰ ਆ ਉਹ ਆਪਾਂ ਚੇਂਜ ਕਰ ਲੈਣਾ। ਮੀਡੀਅਮ 'ਤੇ ਰੱਖ ਕੇ ਆਪਾਂ ਇਹਨਾਂ ਨੂੰ ਪਕਾ ਲੈਣਾ ਗਾ। ਉਸ ਤੋਂ ਬਾਅਦ ਆਪਾਂ ਪਾਉਣਾ ਜੀ ਅਦਰਕ ਲਸਣ ਦਾ ਪੇਸਟ। ਇਹਨੂੰ ਵੀ ਆਪਾਂ ਮਿਕਸ ਕਰਕੇ 2 ਕੁ ਮਿੰਟ ਪਕਾ ਲੈਣਾ ਸਾਰੀਆਂ ਚੀਜ਼ਾਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਨੇ ਜੀ ਮਸਾਲੇ। ਜੇ ਤੁਸੀਂ ਚਾਹੋ ਤਾਂ ਟਮਾਟਰ ਦੀ ਪਿਊਰੀ ਪਹਿਲਾਂ ਵੀ ਪਾ ਕੇ ਇਹਨੂੰ ਪਕਾ ਸਕਦੇ ਹੋਗੇ, ਪਰ ਮਸਾਲੇ ਪਕਾ ਕੇ ਉਹ ਵੀ ਮਤਲਬ ਵਧੀਆ ਵਿੱਚ ਭੁੱਜ ਜਾਣਗੇ ਤੇ ਉਸ ਤੋਂ ਬਾਅਦ ਆਪਾਂ ਟਮਾਟਰ ਦੀ ਪਿਊਰੀ ਸਵਾਦ ਅਨੁਸਾਰ ਜਿੰਨਾ ਕੁ ਆਪਾਂ ਬਣਾਉਣ ਲੱਗੇ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾ ਲੈਣੇ ਨੇ ਜੀ ਮਸਾਲੇ। ਆਹ ਮਸਾਲਾ ਆਪਾਂ ਪਾਇਆ ਜੀ ਤੇਜ਼ ਪੱਤਾ, ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਈ ਸੀਗੀ, ਧਨੀਆ ਪਾਊਡਰ ਪਾਇਆ ਸੀ, ਮਤਲਬ ਉਹਨਾਂ ਨੂੰ ਰੋਸਟ ਕਰਕੇ ਬਣਾ ਲਿਆ ਸੀਗਾ। ਤੇ ਹੁਣ ਆਪਾਂ ਪਾਵਾਂਗੇ ਜੀ ਟਮਾਟਰ ਦੀ ਪਿਊਰੀ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਵਾਸਤੇ ਪਕਾਵਾਂਗੇ ਸਾਰੀਆਂ ਚੀਜ਼ਾਂ ਨੂੰ, ਵੀ ਜਿਹੜਾ ਪਾਣੀ ਉਹ ਸਾਰਾ ਸੋਕ ਜੇ ਤੇ ਵਧੀਆ ਪੱਕ ਜੇ ਜਿਹੜਾ ਮਸਾਲਾ ਗਾ। ਪੱਕਣ ਤੋਂ ਬਾਅਦ ਜੀ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਗਾ ਅੱਧੀ ਕੌਲੀ ਪਾਣੀ ਦੀ। ਚੰਗੀ ਤਰ੍ਹਾਂ ਆਪਾਂ ਸਾਰਾ ਕੁਝ ਮਿਕਸ ਕਰ ਲੈਣਾ ਗਾ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀਆਂ ਸਬਜ਼ੀਆਂ ਆਪਾਂ ਰੋਸਟ ਕਰੀਆਂ ਸੀਗੀਆਂ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਪਨੀਰ, ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ 5 ਤੋਂ 7 ਮਿੰਟ ਵਾਸਤੇ ਪਕਾਵਾਂਗੇ ਜੀ ਮੀਡੀਅਮ 'ਤੇ ਰੱਖ ਕੇ। ਉੱਪਰੋਂ ਆਪਾਂ ਢੱਕਣ ਲਗਾ ਦੇਣਾ ਗਾ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਪੱਕਣ ਦੇਣਾ। ਜੇਕਰ ਮਤਲਬ ਵੀ ਸਬਜ਼ੀ ਕੱਚੀ ਲੱਗੇ ਤਾਂ ਆਪਾਂ ਇਹਨੂੰ ਹੋਰ ਪਕਾ ਸਕਦੇ ਹਾਂ 10 ਕੁ ਮਿੰਟ ਤੱਕ। ਤੇ ਮੈਨੂੰ ਥੋੜ੍ਹੀ ਜਿਹੀ ਕੱਚੀ ਲੱਗੀ, 7 ਮਿੰਟ ਤੋਂ ਬਾਅਦ ਮੈਂ ਥੋੜ੍ਹਾ ਜਿਹਾ 2-3 ਮਿੰਟ ਵਾਸਤੇ ਹੋਰ ਪਕਾ ਲਿਆ ਸੀ ਤੇ ਵਧੀਆ ਪੱਕ ਕੇ ਤਿਆਰ ਹੋ ਗਿਆ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਤੇ ਖਾਣ 'ਚ ਵੀ ਇਹ ਬੇਹੱਦ ਟੇਸਟੀ ਸੀਗਾ। ਤੇ ਉੱਪਰ ਦੀ ਤੁਸੀਂ ਮਤਲਬ ਵੀ ਸੁੱਕੀ ਮੇਥੀ ਤੇ ਜਾਂ ਧਨੀਆ ਨਾਲ ਇਹਨੂੰ ਸਜਾ ਸਕਦੇ ਹੋਗੇ, ਬਹੁਤ ਹੀ ਟੇਸਟੀ ਬਣਦਾ ਗਾ। ਸੋ ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ, ਤੁਸੀਂ 2 ਰੋਟੀਆਂ ਵੱਧ ਹੀ ਖਾਓਗੇ, ਬਹੁਤ ਹੀ ਟੇਸਟੀ ਬਣਦਾ ਗਾ। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।